ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜੱਸੀ ਸਿੱਧੂ ਤੇ ਮੈਂ ਪਹੁੰਚਿਆ ਸੀ ਅੱਜ ਧੂਰੀ ਤੇ ਮੇਰਾ ਵੀਰ ਸੋਹਣ ਜੋ ਮਿਹਨਤੀ ਇਨਸਾਨ ਹੈਗਾ ਹੈ, ਕੁਲਚਿਆਂ ਦੀ ਰੇਹੜੀ ਲਾਉਂਦਾ। ਆਪਣਾ ਤੁਹਾਨੂੰ ਐਡਰੈਸ ਦਿਖਾ ਦਿੰਨੇ ਆ। ਆਪਾਂ ਖੜੇ ਇਸ ਟਾਈਮ ਸੰਗਰੂਰ ਰੋਡ ਦੇ ਉੱਤੇ। ਤੁਸੀਂ ਦੇਖ ਰਹੇ ਹੋ ਕਿ ਸੰਗਰੂਰ ਰੋਡ ਹੈ ਇੱਧਰ ਤੇ ਆਪਾਂ ਪਿੱਛੇ ਨਿਗਾਹ ਮਰਵਾਈਏ ਤੇ ਪਿੱਛੇ ਬੈਕ ਸਾਈਡ ਦੇ ਉੱਤੇ ਆਪਣਾ ਜਿਹੜਾ ਹੈਗਾ ਧੂਰੀ ਨੂੰ ਰੋਡ ਜਾ ਰਿਹਾ ਹੈਗਾ ਤੇ ਆਪਾਂ ਚੌਂਕ ਦੇ ਵਿੱਚ ਖੜੇ ਆ। ਸੋ ਇਹਦਾ ਫਾਸਟ ਫੂਡ ਆ ਮੇਰੇ ਵੀਰ ਦਾ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿ ਫਾਸਟ ਫੂਡ ਦੇ ਉੱਤੇ ਬਾਈ ਆਪਦਾ ਕੰਮ ਕਰਦਾ ਹੈ ਤੇ ਬਹੁਤ ਵਧੀਆ ਕੰਮ ਆ ਵੀਰ ਦਾ। ਤੇ ਕੁਲਚੇ ਕੇ ਬਾਈ ਦੇ ਕਹਿੰਦੇ ਨੇ ਬਹੁਤ ਵਧੀਆ ਨੇ ਕਿ ਵੀਰ ਦੀ ਸਪੋਰਟ ਕਰੋ। ਤੇ ਨਾਲ ਮਿਸਿਸ ਜੀ ਵੀ ਨੇ ਇਹਨਾਂ ਦੇ ਜਿਹੜੇ ਪਰੌਂਠੇ ਬਣਾਉਂਦੇ ਨੇ ਇੱਥੇ, ਤੁਹਾਨੂੰ ਉਹਨਾਂ ਦਾ ਵੀ ਇੱਕ ਵਾਰੀ ਨਿਗਾਹ ਮਰਵਾ ਦੇਣਾ। ਵਿਚਾਰੇ ਦੋਨੇ ਵੀ ਮੀਆਂ ਬੀਬੀ ਜਿਹੜੇ ਨੇਗੇ ਇੱਥੇ ਕੰਮ ਕਰਦੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਸੋ ਇਹ ਪਰੌਂਠੇ ਬਣਾਉਂਦੇ ਨੇਗੇ, ਇਹਨਾਂ ਕੋਲੇ ਆਲੂ ਦੇ ਪਰੌਂਠੇ ਖਾ ਸਕਦੇ ਹੋ ਤੁਸੀਂ ਆ ਕੇ। ਤੇ ਮੇਰੀ ਭੈਣ ਲੱਗੀ ਹੋਈ ਆ, ਬਹੁਤ ਮਿਹਨਤੀ ਆ ਵਿਚਾਰੀ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜੋ ਪਰਿਵਾਰ ਨੂੰ ਪਾਲਣ ਦੇ ਲਈ ਕੰਮ ਕਰਨਾ ਪੈਂਦਾ ਹੈ। ਸੋ ਸਾਰੇ ਪਰਿਵਾਰ ਰਲ ਮਿਲ ਕੇ ਜੇ ਕੰਮ ਕਰਨ ਤੇ ਅੱਗੇ ਵੱਧ ਸਕਦੇ ਨੇ। ਤੇ ਮੇਰਾ ਵੀਰ ਸੋਹਣ ਆ ਜਿਹੜਾ, ਇਹਦਾ ਫਾਸਟ ਫੂਡ ਆ ਇੱਥੇ। ਸੋ ਨੰਬਰ ਵੀ ਲਿਖਿਆ ਹੋਇਆ ਸਕਰੀਨ ਦੇ ਉੱਤੇ। ਜੇ ਕਿਸੇ ਵੀਰ ਨੇ ਇਹਦੀ ਬਾਈ ਨੇ ਸਪੋਰਟ ਕਰਨੀ ਹੈ ਤੇ ਇਹਦੇ ਕੋਲੇ ਕੁਲਚਾ ਜ਼ਰੂਰ ਖਾ ਕੇ ਜਾਓ। ਮੇਰੇ ਵੀਰ ਕੋਲੇ ਮੈਨੂੰ ਤਾਂ ਬਹੁਤ ਟੇਸਟੀ ਲੱਗਿਆ। ਤੇ ਬਾਈ ਦੇ ਕੁਲਚੇ ਦੇਖੋ ਤੇ ਛੋਲੇ ਪਏ ਨੇ ਤੇ ਤੁਸੀਂ ਮੈਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਤੇ ਬਹੁਤ ਹੀ ਵਧੀਆ ਇਨਸਾਨ ਹੈਗਾ ਸੋਹਣ ਸਿੰਘ ਤੇ ਪਿੰਡ ਧੂਰੀ, ਪਿੰਡ ਧੂਰੀ ਤੋਂ ਆ ਖਾਸ। ਸੋ ਇਹਦਾ ਸੈਟਅਪ ਲੱਗਿਆ ਹੋਇਆ ਸੀ, ਕੁਰਸੀਆਂ ਰੱਖੀਆਂ ਹੋਈਆਂ ਨੇ ਵੀਰ ਨੇ। ਸੋ ਸਾਰਾ ਕੁਝ ਇੱਥੇ ਤੁਸੀਂ ਦੇਖ ਰਹੇ ਹੋਗੇ। ਤੇ ਆਪਣੇ ਕੋਲੇ ਦੇਖੋ ਵੀਰ ਖਾਣ ਲਈ ਖੜੇ ਸੀਗੇ ਤੇ ਵੀਰ ਰੋਟੀ, ਭੈਣ ਰੋਟੀ ਵੀ ਬਣਾਉਂਦੀ ਹੈਗੀ, ਸਾਰਾ ਕੁਝ ਇੱਥੇ ਬਣਾਉਂਦੀ ਹੈਗੀ। ਸੋ ਇੱਕ ਵਾਰ ਦਰਸ਼ਨ ਜ਼ਰੂਰ ਦਿਓ। ਤੁਹਾਡਾ ਵੀਰ ਜੱਸੀ ਸਿੱਧੂ, ਧੰਨਵਾਦ।